ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਅੱਜ ਲੈ ਕੇ ਆਏ ਆ ਤੁਹਾਨੂੰ ਖੇਤ। ਦੋ ਦਿਨ ਲਗਾਤਾਰ ਭਾਰੀ ਬਰਸਾਤ ਤੋਂ ਬਾਅਦ ਹੁਣ ਪਨੀਰੀਆਂ ਜਿਹੜੀਆਂ ਹੈਗੀਆਂ ਮੂੰਗੀ ਵਾਲੇ ਵਾਹਣ ਲਈ ਬੀਜੀਆਂ ਜਾ ਰਹੀਆਂ ਛੱਬੀ ਦੀ, ਤੇ ਉਧਰ ਵੀ ਪਾਣੀ ਕੱਢਣਗੇ। ਹੁਣ ਤੁਹਾਨੂੰ ਦਿਖਾਉਣੇ ਆ ਪਨੀਰੀ ਚੋਂ ਕਿਵੇਂ ਕੱਢਦੇ ਆ, ਕਿਵੇਂ ਲੱਗਦੀ ਆ ਪਨੀਰੀ, ਸਾਰੀ ਗੱਲਬਾਤ ਦਿਖਾਉਣੇ ਆ, ਕਿਵੇਂ ਕਿੱਚੜ ਨਾਲ ਚੱਕੜ ਨਾਲ ਕਿੱਚੜ ਹੋਣਾ ਪੈਂਦਾ ਹੈ ਤੇ ਵੱਟਾਂ ਕਿਵੇਂ ਪੈਂਦੀਆਂ ਪਾਣੀ 'ਚ। ਉਹ ਦੇਖੋ ਖੜਦੀ ਹੈ ਗਾਚੀ। ਲਿਆ ਆਪਾਂ ਵੀ ਪਾਈਏ ਵੱਟ ਮੁੰਡੇ ਓਏ। ਤੇ ਉਧਰ ਆਪਾਂ ਹੀ ਬੀਜਣੀ ਆ ਤੇ ਉਧਰ ਬਾਈ ਯਾਦਵਿੰਦਰ ਵੀ ਲਾ ਰਿਹਾ ਪਨੀਰੀ। ਪਾਣੀ ਵੀ ਘੱਟ ਕਰਨਾ ਪਊ ਚੋਂ। ਲੋ ਜੀ, ਪਾਣੀ ਕੱਢਦੇ ਆ ਕਿਰਾਂ ਚੋਂ, ਪਾਣੀ ਜ਼ਿਆਦਾ ਹੈ, ਬਰਸਾਤ ਦਾ ਪਾਣੀ ਹੈ। ਪਨੀਰੀ ਵੀ ਲਿਆਂਦੀ ਪਈ ਆ ਬਾਈ ਨੇ ਭਿਉਂ ਕੇ। ਤੇ ਇੱਧਰ ਆਪਣੇ ਵੀ ਚੋਬਰ ਕਈਆਂ ਨਾਲ ਵੱਟਾਂ ਪਾਉਣ ਲੱਗੇ ਹੋਏ ਆ ਤੇ ਦੇਖਦੇ ਆ ਰੱਬ ਮੂੰਗੀ ਹੋਣ ਦਿੰਦਾ ਕਿਵੇਂ ਆ।
ਅਠਾਰਾਂ ਪਚਾਸੀ ਦੀ
ਸੀ ਤੇ ਮੈਨੂੰ ਦੱਸ ਦੇਣੀ ਕਿਹੜੀ ਹੈ। ਹੋ
ਅੰਦਰ ਲਈ ਆ, ਮੋੜ ਲੈਨੇ ਫਿਰ ਬਾਹਰ ਨੂੰ।
ਅੰਦਰ ਲਈ ਆ ਨਾ ਵੱਟ ਤੂੰ। ਲਓ ਜੀ, ਐਂ ਜਦੋਂ ਪਾਣੀ ਜ਼ਿਆਦਾ ਹੋਵੇ, ਮੀਂਹ ਪਿਆ ਹੋਵੇ ਤਾਂ ਐਂ ਪਾਉਣੀਆਂ ਪੈਂਦੀਆਂ ਵੱਟਾਂ। ਤੇ ਪੈੜਾ ਤਾਂ ਨਹੀਂ ਪਾ ਰਿਹਾ ਮੈਂ?
ਆ ਪੈੜਾ ਹੀ ਪਾ ਰਿਹਾ ਤੂੰ, ਅਸੀਂ ਤਾਂ ਕਹਿ ਰਹੇ ਵਿੱਚ ਨਹੀਂ ਵੜੇ ਤੇ ਤੂੰ ਬਲੌਗਰ ਹੋ ਕੇ ਵਿੱਚ ਵੜ ਗਿਆ।
ਉਹੀ ਤਾਂ ਮੈਂ ਆਖੀ ਨਾ, ਮੈਂ ਤੂੰ ਮੇਰੇ ਝਾਕਿਆ ਜਦੋਂ ਮਹਾ ਪੈੜਾਂ ਪਾ ਰਿਹਾ ਲੱਗਦਾ ਮੈਂ।
ਹਾਂ, ਮੈਂ ਤੇ ਕਾਕਾ ਇਹ ਗੱਲਾਂ ਨਾ ਕਰ।
ਆ ਲੈ, ਮੈਂ ਪੈੜਾਂ ਬੰਦ ਕਰ ਦੇਣਾ, ਜਿੱਥੋਂ ਜਿੱਥੋਂ ਆਇਆ ਸੀ ਉੱਥੇ ਉੱਥੇ। ਫਿਰ ਛੱਟਾ ਕਿਵੇਂ ਦਵੋਗੇ? ਵਿੱਚ ਦੀ ਜਾਓਗੇ ਛੱਟਾ?
ਉਹਦੀਆਂ ਚੱਲਣਗੀਆਂ ਜਿਹੜਾ ਚਿੱਟਾ ਦਊ, ਉਹਦੇ ਚਿੱਟੇ ਵਾਲੇ ਦੀਆਂ ਚੱਲਣਗੀਆਂ।
ਅੱਛਾ, ਛੱਟੇ ਵਾਲੇ ਚੱਲਣਗੀਆਂ। ਲਓ ਜੀ, ਇੱਥੇ ਲਾਉਣੀ ਆਪਾਂ ਅਠਾਰਾਂ ਪਚਾਸੀ। ਐਤਕੀ ਕਾਫੀ ਵੈਰਾਈਟੀਆਂ ਹੋ ਗਈਆਂ ਝੋਨੇ ਦੀਆਂ, ਨਹੀਂ ਤਾਂ ਇੱਕ ਦੋ ਵੈਰਾਈਟੀ ਲਾਉਣੇ ਹੁੰਦੇ ਆ।
ਬਾਹਲੇ।
ਹੈਂ,
ਮੈਂ ਪਤਲੀ ਪਤਲੀ ਬਾਟੀ, ਮੈਂ ਕਿਹਾ ਬਾਹਲੀ ਉੱਚੀ ਕੀ ਕਰਨੀ ਆ।
ਡਰਦਾ ਹੈ ਕਹੀ ਚੱਕ ਚਲਾਣਾ, ਚਲਾਈ ਨਾ ਕਹੀ ਇਹਨੇ ਕਦੇ। ਪਹਿਲਾਂ ਪੋਚਦੇ ਨੇ ਵੱਟਾਂ, ਹੁਣ ਤਾਂ ਵੱਟਾਂ ਪੋਚਣ ਵਾਲਾ ਕੰਮ ਵੀ ਗਿਆ। ਪਹਿਲਾਂ ਬੜੇ ਵੱਟਾਂ ਪੋਚੀਆਂ ਬਈ, ਹੁਣ ਕਿੱਥੇ ਹੋਏ ਜੇ ਕੰਮ ਕਿ ਨਹੀਂ।
ਉੱਨੀ ਕਿੱਲਿਆਂ ਦਾ ਵੱਟਾ ਹੱਥੀਂ ਵੀ ਪਾਈਆਂ।
ਹਾਂ, ਉਦੋਂ ਵੀ ਆਹੀ ਹਾਲ ਹੋਇਆ ਸੀ।
ਈਸ਼ਵਰ ਨੇ ਉਦੋਂ ਬਾਹਲਾ ਜ਼ੋਰ ਦਿੱਤਾ ਸੀ।
ਤੇ ਜੇ ਮੀਂਹ ਪਈ ਗਿਆ, ਮੈਨੂੰ ਲੱਗਦਾ ਆਪਾਂ ਨੂੰ ਫੇਰ ਆਹ ਪੰਦਰਾਂ ਕਿੱਲੇ ਦੇ ਹੱਥੀਂ ਪਾਉਣੀਆਂ ਪੈਣਗੀਆਂ। ਨਾਲੇ ਮੂੰਗੀ ਦੇ ਵਿੱਚ ਉਵੇਂ ਜਿੱਕਰੀ ਮੂੰਗੀ ਦੇ ਲਾ ਦਿਨਾਂ 'ਚ ਹੀ ਐ ਹੋ ਗਈ ਨਾ ਓਏ,
ਆ ਜਿਹੜੀ ਭੈਣ ਦੀ ਕਾਲੀ ਪੱਟੂਗੀ ਮੇਰੇ ਹਲੇ ਦੀ ਭਿੱਜ ਗਈ।
ਹਾਫਰ ਗਈ ਜਾਵਾਂ। ਹਾਂ, ਤੇ ਇਧਰ ਜਵਾਰ ਵੀ ਡਿੱਗ ਗਈ,
ਓਏ ਪੱਟੂ ਜੋੜਾ।
ਜਵਾਰ ਵਿਛਾਤੀ ਜਾਵਾਂ। ਦੇਖੋ ਵੱਟ ਤੁਹਾਡੀ ਮੁੰਡਿਓ ਜਮਾਂ ਨੱਕ ਦੀ ਸੇਧ ਵਾਲੀ ਹੈ ਹੀ ਨਹੀਂ, ਅੰਦਰ ਵਾਲੀ ਲੈ ਗਿਆ ਵੱਟ ਜਿੰਦਰਾ।
ਹਾਂ, ਇੱਥੋਂ ਸ਼ੁਰੂ ਤੋਂ ਅੰਦਰ ਹੋ ਗਈ।
ਨਾ ਤੇਰਾ ਜਿੰਦਰਾ ਤੇ ਵੱਟ ਤੂੰ ਟੇਢੀ ਪਾਈ ਜਾਣਾ। ਜਿੰਦਰਾ ਟੇਢੀ ਵੱਟ ਪਾਉਂਦਾ ਹੀ ਹੁੰਦਾ। ਲੈ ਚਾਚੇ ਨੇ ਪੋਚ ਵੀ ਦਿੱਤੀ ਓਏ। ਐ ਚਾਚੇ ਦਾ ਕੰਮ
ਉਮਰ ਖਾਈ ਬੈਠਾ ਇਹਦਾ ਸਿੱਧਾ ਤਜਰਬਾ।
ਇਹਨੂੰ ਕਹਿੰਦੇ ਆ ਮਾਨ ਮਿਹਨਤ ਤੇ ਪਾਣੀ ਫਿਰਨਾ ਹਨਾ।
ਚਾਚਾ ਕਰਦੇ ਸਿੱਧੀ ਯਾਰ ਬੱਟ।
ਲਓ ਜੀ ਬਣਾਤੀ ਗੱਲ।
ਉਧਰ ਬਾਈ ਹੋਰੀ ਤੜਕੇ ਦੇ ਲੱਗੇ ਹੋਏ ਆ,
ਉਧਰ ਬਾਈ ਵਰਗੇ ਟਰੈਕਟਰ ਨਾਲ ਲੱਗਿਆ ਉਹ।
ਤੜਕੇ ਦੇ ਲੱਗੇ ਹੋਏ ਆ, ਦੇਖ ਲਓ ਤੁਸੀਂ। ਆਹ ਪੋਚ ਦੀ ਬੱਟ।
ਇੱਕ ਪਾਸੇ ਟੋਆ ਦੇ ਲਓ ਤੇ ਪਾਣੀ ਘਟਾ ਲਓ ਵਿੱਚੋਂ। ਕਿ ਜੀ ਛੱਡਦੇ
ਨਾ ਨਾ ਛਿੱਟਾ ਦੇਣਾ ਬਸ, ਇਹ ਸਿੱਧਾ। ਇਹਦਾ ਰੈਡੀ ਆ। ਅਗਲੀ ਵਾਰ ਤਾਂ ਸਾਰੀ ਫੱਟ ਆਉਂ ਦੂਜੇ।
ਤਿਆਰ ਆ ਜਾਵਾਂ ਪ੍ਰੋਗਰਾਮ ਹੈ।
ਪਾਣੀ ਭਰ ਦੇ ਕਿਆਰੇ ਚ ਪਹਿਲਾਂ। ਉਹ ਵਿੱਚ ਕਿ ਵੜਦਾ
ਤੇ ਇੱਧਰ ਪਾਣੀ ਜ਼ਿਆਦਾ ਹੈ ਕਿਆਰੀਆਂ 'ਚ, ਤੇ ਪਾਣੀ ਕੱਢਣ ਦੀ ਵਿਧੀ ਦਿਖਾਉਣਾ ਤੁਹਾਨੂੰ ਵੀ ਪਾਣੀ ਕਿਵੇਂ ਕੱਢਣਾ ਕਿਆਰੀ 'ਚੋਂ ਜਿਹੜੀ 'ਚ ਵੱਧ ਹੋ ਜੇ।
ਨਾ ਥੋੜਾ ਵੀ ਕਰ
ਐ ਹਾਂ,
ਵਿੱਚ ਹੱਥ ਦੇਈ ਜਾਂਦਾ ਉੱਥੇ।
ਹੁਣ ਕਹਾ ਹੱਥ ਉਰੇ ਰੱਖ। ਆਹ ਦੇਖੋ ਪਾਣੀ ਕਿਵੇਂ ਆ ਰਿਹਾ ਕਿਆਰੀ 'ਚੋਂ ਬਾਹਰ। ਆਹ ਦੇਖੋ ਇਧਰੋਂ ਪਾਣੀ ਜਾ ਰਿਹਾ ਉਧਰ ਨੂੰ। ਆਹ ਵੇਖੋ ਜਾਂਦਾ ਪਾਣੀ। ਹੁਣ ਇਹ ਪਾਣੀ ਇਧਰੋਂ ਰੂਟਾਵੀਟਰ ਜਿਹੜਾ ਬੈਕ ਲਾ ਕੇ ਇੱਧਰ ਕੱਢ ਰਿਹਾ ਪਿੱਛੇ। ਆਹ ਦੇਖੋ ਇਹ ਕਿਹੜੀ ਵਿਧੀ ਹੈ ਬਾਈ? ਇਹ ਇਹ ਹੈ ਜੁਗਾੜ। ਤੇ ਐਦਾਂ ਪਾਣੀ ਕੱਢਿਆ ਜਾ ਰਿਹਾ ਚੋਂ। ਇੱਥੇ ਲਾਉਣੀ ਆ ਪਨੀਰੀ। ਆ ਜਾਂਦਾ ਪਾਣੀ ਸਾਰਾ ਬਾਹਰ।
ਲਓ ਜੀ, ਸਾਰਾ ਪਾਣੀ ਖਿੱਚਤਾ ਇਹਨੇ। ਇਧਰੋਂ ਵੀ ਆਈ ਜਾਂਦਾ। ਜਿਹੜਾ ਦੋ ਦਿਨ ਮੀਂਹ ਪਿਆ ਲਗਾਤਾਰ, ਪਾਣੀ ਬਹੁਤ ਜ਼ਿਆਦਾ ਖੜ ਗਿਆ ਸੀਗਾ ਬਾਣ 'ਚ। ਇੱਥੇ ਪਨੀਰੀ ਲਾਉਣੀ ਹੈ ਨਵੀਂ। ਤੇ ਆਹ ਤਰੀਕਾ ਦੇਖਿਓ ਕਿਵੇਂ ਲੱਗਿਆ ਤੁਹਾਨੂੰ ਦੱਸਿਓ, ਪਨੀਰੀ 'ਚੋਂ ਪਾਣੀ ਕੱਢਣ ਵਾਲਾ। ਲਓ ਜੀ, ਇੱਧਰ ਨੂੰ ਚੱਲ ਪਿਆ ਸਾਰਾ ਪਾਣੀ। ਇੱਧਰ ਕੱਦੂ ਚੱਲ ਰਿਹਾ ਜੀ ਕੰਘੇ ਨਾਲ, ਜਿਹਨੂੰ ਜਾਲ ਵੀ ਕਿਹਾ ਜਾਂਦਾ ਕਈ ਇਲਾਕਿਆਂ 'ਚ, ਤੇ ਕਈ ਇਲਾਕਿਆਂ 'ਚ ਇਹਨੂੰ ਕੰਘਾ ਕਿਹਾ ਜਾਂਦਾ, ਤੇ ਕਈ ਇਲਾਕਿਆਂ 'ਚ ਇਹਨੂੰ ਹੈਰੋਂ ਵੀ ਕਿਹਾ ਜਾਂਦਾ। ਤੇ ਆਪਣੇ ਆਪਣੇ ਇਲਾਕੇ ਦੇ ਨਾਲ ਵੱਖੋ ਵੱਖਰੇ ਨਾਮ ਆ ਇਹਦੇ। ਤੇ ਇਹਦੇ ਨਾਲ ਚੱਲ ਰਿਹਾ ਕੱਦੂ। ਇਹ ਆਪਾਂ ਜੀਰੀ ਦਾ ਬੀਜ ਸਿੱਟਣਾ ਇਹ 'ਚ। ਕਿਹੜੀ ਦਾ ਓਏ?
ਅਠਾਰਾਂ ਪਚਾਸੀ।
ਅਠਾਰਾਂ ਪਚਾਸੀ ਦਾ, ਗਿਆਰਾਂ ਇੱਕੀ ਦੀ ਸੋਧ ਕਹਿੰਦੇ ਆ ਮੁੰਡੇ।
ਗਿਆਰਾਂ ਇੱਕੀ ਦੀ ਸੌ।
ਤੇ ਗਰਮੈਸ਼ ਬਹੁਤ ਆ ਮੁੰਡਿਓ। ਥੋੜਾ ਬਹੁਤਾ ਰਹਿ ਜਾਂਦਾ, ਬਾਲਟੀ ਨਾਲ ਵੀ ਕੱਢਿਆ ਜਾਂਦਾ। ਉਹ ਦੇਖੋ ਤੁਹਾਡੇ ਸਾਹਮਣੇ ਕੱਢ ਰਿਹਾ ਬਾਲਟੀ ਨਾਲ, ਤੇ ਇੱਧਰ ਟਰੈਕਟਰ ਕੱਢ ਰਿਹਾ ਪਾਣੀ ਬਾਹਰ ਰੂਟਾਵੀਟਰ ਨਾਲ, ਤੇ ਇੱਧਰ ਬਾਲਟੀ ਨਾਲ। ਆ ਦੇਖੋ ਕਿਆਰੀਆਂ ਜਿਹੜੀਆਂ ਪਹਿਲਾਂ ਪਨੀਰੀ ਬੀਜੀ ਹੋਈ ਆ ਖਾਲੀ ਹੋ ਗਈਆਂ, ਤੇ ਇੱਥੇ ਪਨੀਰੀ ਹੁਣ ਬੀਜਣੀ ਹੈ। ਇਹ 'ਚੋਂ ਪਾਣੀ ਕੱਢਿਆ ਜਾ ਰਿਹਾ। ਇੱਧਰ ਬਾਈ ਵੱਟਾਂ ਪੋਚੀ ਜਾਂਦਾ। ਐਂ ਆ ਕਿਸਾਨੀ ਕਰਨੀ ਕਹਿਣੇ ਸੌਖਾ, ਕਿਸਾਨੀ ਕਰਨੀ ਬਹੁਤ ਔਖੀ ਹੈ। ਜਦੋਂ ਗੋਡੇ ਗੋਡੇ ਪਾਣੀ 'ਚ ਹਰਾ ਵੱਢਣਾ ਪੈਂਦਾ, ਗੋਡੇ ਗੋਡੇ ਪਾਣੀ 'ਚ ਫੱਕਾਂ ਬੀਜਣੀਆਂ ਪੈਂਦੀਆਂ, ਤੇ ਫਿਰ ਪਤਾ ਲੱਗਦਾ ਕਿਸਾਨੀ ਕੀ ਹੁੰਦੀ ਆ। ਤੇ ਜਿਹੜੇ ਕਿਸਾਨਾਂ ਨੂੰ ਕਰਦੇ ਆ ਪਿਆਰ, ਇਹਨਾਂ ਦੀ ਮਿਹਨਤ ਨੂੰ, ਤਾਂ ਕਮੈਂਟ ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਦੇਖਣ ਲਈ ਧੰਨਵਾਦ ਸਾਰਿਆਂ ਦਾ।